ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਸਿਟੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹੱਥ ਲੱਗੀ, ਜਦੋਂ ਸਿਟੀ ਪੁਲਿਸ ਨੇ 1 ਕਿਲੋ ਅਫੀਮ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ। ਆਓ ਕੀ ਕਿਹਾ ਸਿਟੀ ਥਾਣਾ ਦੇ SHO inspector Kirpal Singh Mohi ਨੇ।
ਸਾਡੇ ਮਾਨਯੋਗ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ DSP Rajpura ਸ੍ਰੀ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ, ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ, ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਅਫੀਮ ਲੈ ਕੇ ਜਿਹੜਾ ਆ ਰਿਹਾ। ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸੁਆਮੀ ਸਤਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ, ਜਿਹੜਾ ਬੱਸ 'ਚੋਂ ਉਤਰ ਕੇ ਥੋੜ੍ਹਾ ਪਿਛਾਂਹ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ। ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 1 ਕਿਲੋ ਅਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ। ਜਿਹੜਾ ਇਹਦਾ ਨਾਂ ਹੈ ਉਹ ਹੈਗਾ ਰਾਹੁਲ ਯਾਦਵ ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ। ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ, ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਉਹ ਅਸੀਂ ਦੇਖਾਂਗੇ।
ਸਰ, ਕੀ ਚੀਜ਼ ਪਾਈ ਹੋਈ ਸੀ ਅਫੀਮ?
ਅਫੀਮ ਇਹ ਬੈਗ 'ਚ ਸੀਗੀ ਇਹਦੇ ਜੀ, ਬੈਗ ਦੇ ਵਿੱਚੋਂ ਹੁਣ ਤਲਾਸ਼ੀ ਦੇ ਦੌਰਾਨ ਸਾਨੂੰ ਜਿਹੜੀ ਉਹ ਬਰਾਮਦ।
ਇਹ ਕੋਈ ਦੱਸਿਆ ਨਹੀਂ ਮਾੜਾ ਮੋਟਾ ਕਿ ਕਿੱਥੋਂ ਆਇਆ ਸੀ ਲੈ ਕੇ ਜੀ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ। ਉਹ ਜਿਹੜੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ ਤੇ ਜੋ ਵੀ ਸਾਹਮਣੇ ਤੱਥ ਆਊਗਾ ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤਾ।
ਸਰ, ਪਹਿਲਾਂ ਵੀ ਕੋਈ ਕ੍ਰਿਮੀਨਲ ਰਿਪੋਰਟ ਸਾਹਮਣੇ ਆਇਆ ਨਾ?
ਅਜੇ ਨਹੀਂ ਅਸੀਂ ਕੀਤਾ ਜੀ, ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ।
ਸਰ, ਇਕੱਲਾ ਹੀ ਸੀਗਾ ਜੀ ਨਾਲ?
ਹਾਂ, ਇਕੱਲਾ ਹੀ ਸੀ ਜੀ, ਇਕੱਲਾ ਹੀ ਸੀ।
ਸਰ, ਕੀ ਕੋਈ ਦੱਸਿਆ ਇਹਨੇ ਵੀ ਇਹ ਪਹਿਲੇ ਹੀ ਚੱਕਰ ਸੀ ਕਿ ਇਸ ਤੋਂ ਪਹਿਲਾਂ ਵੀ ਇਹਨੇ ਕੋਈ ਚੱਕਰ ਲਾਏ ਹੈ?
ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ, ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ, ਇਹਨੂੰ ਸਾਰੇ ਤੱਤਾਂ ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਇਹ।
ਸਰ, ਕੋਈ ਕੋਈ ਇਨਫੋਰਮੇਸ਼ਨ ਸੀ ਜਾਂ ਸ਼ੱਕ ਦੇ ਆਧਾਰ ਤੇ?
ਹਾਂਜੀ, ਇਨਫੋਰਮੇਸ਼ਨ ਸੀ, ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀਗਾ।
ਸਰ, ਇਹ ਪਤਾ ਚੱਲਿਆ ਵੀ ਇਹ ਦੇਣ ਕਿੱਥੇ ਜਾ ਰਿਹਾ ਸੀਗਾ?
ਉਹ ਵੀ ਪਤਾ ਕਰਾਂਗੇ ਜੀ, ਹੁਣ ਰਿਮਾਂਡ ਦੇ ਦੌਰਾਨ ਇਹੀ ਸਾਰਾ ਪੁੱਛਗਿੱਛ ਕਰਾਂਗੇ ਕਿਹਨੂੰ ਦੇਣੀ ਸੀਗੀ ਅਫੀਮ ਲਿਆ ਕੇ ਤੇ ਕਿੱਥੋਂ ਲੈ ਕੇ ਆਇਆ ਸੀਗਾ, ਉਹ ਸਾਰਾ ਅਸੀਂ ਪਤਾ ਕਰਾਂਗੇ।
ਸਰ ਜੀ, ਦਿਹਾੜੀ ਤੇ ਕੰਮ ਕਰਦੇ ਜਾਂ ਖੁਦ ਆਏਗਾ?
ਨਹੀਂ, ਉਹ ਵੀ ਪਤਾ ਕਰਾਂਗੇ ਜੀ, ਇਹ ਦਿਹਾੜੀ ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ, ਕਿਹਨੂੰ ਦੇਣੀ ਸੀ ਅਫੀਮ ਲਿਆ ਕੇ ਜਾਂ ਕੀ ਹੈ, ਉਹ ਸਾਰਾ ਪਤਾ ਕਰਾਂਗੇ।
ਸਰ, ਕੋਈ ਇਹੋ ਜਿਹੀ ਗੱਲ ਦੱਸੀ ਇਹਨੇ ਪਿੱਛੋਂ, ਮਤਲਬ ਬੱਸ ਦੇ ਵਿੱਚ ਕਿੱਥੋਂ ਆਇਆ ਇਹ ਤੇ ਰੇਲ ਗੱਡੀ 'ਚ ਆਇਆ, ਕਿਸ ਤਰ੍ਹਾਂ ਪਿੱਛੋਂ ਕਿੱਥੋਂ ਕਿੱਥੋਂ ਆ ਰਿਹਾ ਸੀ?
ਦੱਸਣ ਮੁਤਾਬਕ ਇਹ ਪਾਣੀਪਤ ਤੋਂ ਆਇਆ ਜੀ, ਜੋ ਇਹ ਦੱਸ ਰਿਹਾ ਮੈਂ ਪਾਣੀਪਤ ਤੋਂ ਲੈ ਕੇ ਆਇਆ।
ਕਿਸ ਚੀਜ਼ ਚੜ੍ਹ ਕੇ ਆਇਆ ਜੀ?
ਇਹ ਬੱਸ ਤੇ ਚੜ੍ਹ ਕੇ ਆਇਆ ਜੀ, ਬੱਸ ਤੇ ਚੜ੍ਹ ਕੇ ਆਇਆ।
ਸਰ, ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰ ਰਹੇ, ਤੁਹਾਡੇ ਜਿਵੇਂ ਸੋਰਸ ਹੈਗੇ ਆ, ਪਿੱਛੇ ਨਹੀਂ ਕੋਈ ਮਾੜਾ ਮੋਟਾ ਪੁਲਿਸ ਵਾਲਿਆਂ ਨੇ ਕੋਈ ਚੈੱਕ ਕੀਤਾ ਜੀ?
ਦੇਖੋ ਜੀ, ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿੱਛੇ ਤੇ ਦੋ ਨਿਕਲ ਗਈਆਂ, ਦੋ ਅਸੀਂ ਚੈੱਕ ਕਰ ਲਈਆਂ, ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ, ਨਹੀਂ ਤਾਂ ਨਹੀਂ ਅੱਗੇ ਜਾਣ ਦਿੰਦਾ।
ਅੱਜ ਤੁਸੀਂ ਨਵਾਂ ਇੱਕ ਥਾਣਾ ਸੰਭਾਲਿਆ ਜੀ, ਕਿੰਨੇ ਕੋਈ ਪਰਚੇ ਦਰਜ ਕਰਕੇ ਸਾਡੇ ਪੰਜਾਬ
ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11 12 ਪਰਚੇ ਜਿਹੜੇ ਐਨਡੀਪੀਐਸ ਤੇ ਜਿਹੜੇ ਆ ਉਹ ਅਸੀਂ ਦੇ ਚੁੱਕੇ ਆ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹ ਰਹੇ ਹੋ?
ਆਮ ਲੋਕਾਂ ਨੂੰ ਇਹੀ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ। ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ, ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ ਜੀ।
ਸਰ, ਜਿਵੇਂ ਸਰਕਾਰ ਨੇ ਹਦਾਇਤਾਂ ਕੀਤੀਆਂ ਹਨ 31 ਮਈ ਤੋਂ ਬਾਅਦ ਬਿਲਕੁਲ ਨਸ਼ਾ ਮੁਕਤ ਹੋ ਜਾਊਗਾ ਪੰਜਾਬ, ਤੇ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਹੈ ਨਸ਼ਾ ਮੁਕਤ ਹੋ ਜਾਊਗਾ ਜੀ?
ਹਾਂਜੀ, ਹੋਊਗਾ ਜੀ, ਬਿਲਕੁਲ ਹੋਊਗਾ। ਦੇਖੋ, ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ ਤੇ, ਬਿਲਕੁਲ ਹੋਊਗਾ ਜੀ।